ਦੋਸਤੋ, ਅੱਜ ਪੰਜਾਬ ਦੇ ਅੰਦਰ ਬੇਹੱਦ ਦਰਦਨਾਕ ਤਿੰਨ ਘਟਨਾਵਾਂ ਵਾਪਰੀਆਂ। ਪਹਿਲੀ ਘਟਨਾ ਕਿ ਇੱਕ ਪੁੱਤ ਨੇ ਆਪਣੇ ਪਿਤਾ ਦਾ ਜ਼ਮੀਨ ਦੀ ਖਾਤਰ ਕਤਲ ਕਰ ਦਿੱਤਾ ਤੇ ਦੂਸਰੀ ਘਟਨਾ ਦੋ ਸਕੇ ਭੈਣ ਭਰਾਵਾਂ ਦੀ ਦਰਦਨਾਕ ਮੌਤ ਹੋਈ ਆ ਤੇ ਤੀਸਰੀ ਘਟਨਾ ਇੱਕ ਨਸ਼ੇੜੀ ਪਤੀ ਨੇ ਖੌਫਨਾਕ ਕਦਮ ਚੁੱਕਿਆ। ਤੁਹਾਨੂੰ ਇਹ ਤਿੰਨੇ ਘਟਨਾਵਾਂ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਕਿ ਜਿਹੜਾ ਦਵਿੰਦਰ ਸਿੰਘ ਸਰਾਂ ਤਲਵੰਡੀ ਸਾਬੋ ਤੋਂ, ਜਿਹਨੇ ਦੋ ਹਜ਼ਾਰ ਬਾਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਚੋਣ ਲੜੀ ਸੀ, ਉਸ ਦਵਿੰਦਰ ਸਿੰਘ ਸਰਾਂ ਦਾ ਆਪਣੇ ਪੁੱਤ ਦੇ ਨਾਲ ਕੁਝ ਜ਼ਮੀਨੀ ਵਿਵਾਦ ਚੱਲਦਾ ਸੀ, ਝਗੜਾ ਚੱਲਦਾ ਸੀ, ਜਿਹਦੇ ਕਰਕੇ ਪੁੱਤ ਨੇ ਆਪਣੇ ਕੁਝ ਹੋਰ ਸਾਥੀਆਂ ਦੇ ਨਾਲ ਮਿਲ ਕੇ, ਦੋ ਤਿੰਨ ਜਾਣਿਆਂ ਨਾਲ ਮਿਲ ਕੇ ਆਪਣੇ ਪਿਤਾ ਦੇ ਉੱਪਰ ਹਮਲਾ ਕਰ ਦਿੱਤਾ। ਪਿਤਾ ਇੰਨਾ ਗੰਭੀਰ ਜ਼ਖਮੀ ਹੋ ਗਿਆ ਕਿ ਉਹਨੂੰ ਚੁੱਕ ਕੇ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਪਿਤਾ ਦਾ ਪਿਛਲੇ ਦੋ ਤਿੰਨ ਦਿਨਾਂ ਤੋਂ ਇਲਾਜ ਚੱਲ ਰਿਹਾ ਸੀ। ਤਾਂ ਇਲਾਜ ਦੇ ਦਰਮਿਆਨ ਹੁਣ ਪਿਤਾ ਦੀ ਮੌਤ ਹੋ ਗਈ ਆ। ਬੇਹੱਦ ਮੰਦਭਾਗੀ ਘਟਨਾ ਕਿ ਜ਼ਮੀਨਾਂ ਦੇ ਪਿੱਛੇ, ਥਾਵਾਂ ਦੇ ਪਿੱਛੇ ਆਪਣਿਆਂ ਦੇ ਹੀ ਆਪਣਿਆਂ ਵੱਲੋਂ ਕਤਲ ਹੋ ਜਾਂਦੇ ਨੇ। ਇਸ ਤੋਂ ਮਾੜੀ ਕੋਈ ਘਟਨਾ ਹੋ ਨਹੀਂ ਸਕਦੀ ਕਿ ਜੇਕਰ ਪੁੱਤ ਨੇ ਸੱਚਮੁੱਚ ਆਪਣੇ ਪਿਤਾ ਨੂੰ ਜ਼ਮੀਨ ਦੇ ਪਿੱਛੇ ਕਤਲ ਕੀਤਾ ਤਾਂ ਫਿਰ ਇਸ ਤੋਂ ਮਾੜੀ ਘਟਨਾ ਹੋ ਹੀ ਨਹੀਂ ਸਕਦੀ, ਕਿਉਂਕਿ ਉਸੇ ਹੀ ਪਿਤਾ ਤੋਂ ਤਾਂ ਅਸੀਂ ਆਪਦੇ ਜ਼ਮੀਨਾਂ ਦੇ ਹੱਕ ਮੰਗਦੇ ਹਾਂ। ਹਾਲਾਂਕਿ ਕਮਾਈ ਮਾਂ-ਬਾਪ ਦੀ ਹੁੰਦੀ ਆ ਤੇ ਅਸੀਂ ਫਿਰ ਵੀ ਉਹਦੇ ਤੇ ਆਪਣਾ ਹੱਕ ਰੱਖਦੇ ਹਾਂ ਤੇ ਫਿਰ ਅਸੀਂ ਇੱਥੋਂ ਤੱਕ ਅਗਰੈਸਿਵ ਹੋ ਜਾਂਦੇ ਹਾਂ, ਗੁੱਸੇ ਦੇ ਵਿੱਚ ਆ ਜਾਂਦੇ ਹਾਂ ਕਿ ਜਿਹੜੇ ਪਿਤਾ ਦੀ ਅਸੀਂ ਮਿਹਨਤ ਮੰਗ ਰਹੇ ਹੁੰਦੇ ਹਾਂ ਕਿ ਸਾਨੂੰ ਆਪਦੀ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਦੇ, ਫਿਰ ਅਸੀਂ ਉਸੇ ਹੀ ਆਪਣੇ ਮਾਂ-ਬਾਪ ਨੂੰ ਮਾਰਨ ਤੇ, ਉਹਦਾ ਕਤਲ ਕਰਨ ਤੇ ਉਤਾਰੂ ਹੋ ਜਾਂਦੇ ਹਾਂ। ਫਿਲਹਾਲ ਪੁਲਿਸ ਵੱਲੋਂ ਪਹਿਲੀ ਜਿਹੜੀ ਜਾਣਕਾਰੀ ਆ, ਮੁੱਢਲੀ ਜਾਣਕਾਰੀ ਆ, ਇਹੀ ਸਾਹਮਣੇ ਆਈ ਆ ਕਿ ਜਿਹੜਾ ਇਹ ਕਤਲ ਆ ਪੁੱਤ ਨੇ ਜ਼ਮੀਨੀ ਵਿਵਾਦ ਦੇ ਚੱਲਦੇ ਆਪਣੇ ਪਿਤਾ ਦਾ ਕੀਤਾ। ਪਰ ਇਸ ਮਾਮਲੇ ਦੀ ਹੋਰ ਕੀ ਸੱਚਾਈ ਆ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਚੱਲੂ ਪਤਾ ਚੱਲੂਗੀ। ਫਿਲਹਾਲ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਦਵਿੰਦਰ ਸਿੰਘ ਆ, ਉਹਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਉਹਦੇ ਪੁੱਤ ਦੇ ਉੱਪਰ ਤੇ ਉਹਨਾਂ ਹੋਰ ਜਿਹੜੇ ਵਿਅਕਤੀ ਨੇ ਉਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਵੱਖ-ਵੱਖ ਧਾਰਾਵਾਂ ਦੇ ਤਹਿਤ। ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹ ਫਿਲਹਾਲ ਫਰਾਰ ਨੇ ਤੇ ਪੁਲਿਸ ਦਾ ਕਹਿਣਾ ਕਿ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ ਨਾਲੇ ਇਸ ਘਟਨਾ ਦੀ ਹੋਰ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਕਿ ਵਾਕਈ ਕੀ ਇਹ ਜ਼ਮੀਨ ਦਾ ਮਾਮਲਾ ਸੀ ਜਾਂ ਕੋਈ ਹੋਰ ਮਾਮਲਾ, ਕਿਹੜੇ ਕਾਰਨਾਂ ਕਰਕੇ ਪੁੱਤ ਨੇ ਆਪਣੇ ਪਿਤਾ ਦਾ ਕਤਲ ਕੀਤਾ। ਜਿਹੜੀ ਦੂਸਰੀ ਘਟਨਾ ਉਹ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਦੋ ਸਕੇ ਭੈਣ ਭਰਾ ਘਰੋਂ ਕੰਮ ਵਾਸਤੇ ਨਿਕਲੇ। ਜਦੋਂ ਉਹ ਰਸਤੇ ਦੇ ਵਿੱਚ ਜਾ ਰਹੇ ਸੀ, ਉਹਨਾਂ ਨੂੰ ਪਾਣੀ ਦੀ ਪਿਆਸ ਲੱਗੀ ਤਾਂ ਉਹ ਰੁਕ ਕੇ ਪਾਣੀ ਪੀਣ ਲੱਗੇ। ਜਦੋਂ ਉਹ ਭੈਣ ਭਰਾ ਪਾਣੀ ਪੀਣ ਲੱਗੇ ਕਿਸੇ ਨਹਿਰ ਦੇ ਨੇੜੇ, ਤਾਂ ਉੱਥੇ ਉਹਨਾਂ ਭੈਣ ਭਰਾਵਾਂ ਦਾ ਇੱਕ ਜਾਣੇ ਦਾ ਪੈਰ ਫਿਸਲ ਗਿਆ ਤਾਂ ਉਹ ਪਾਣੀ ਦੇ ਵਿੱਚ ਡਿੱਗ ਪਏ, ਨਹਿਰ ਦੇ ਵਿੱਚ ਡਿੱਗ ਪਏ, ਜਿਹਦੇ ਕਰਕੇ ਜਿਹੜਾ ਦੂਸਰਾ ਸੀ ਜਾਣਾ ਸੀ ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਦੋਨੇ ਭੈਣ ਭਰਾ ਹੀ ਉਸ ਪਾਣੀ ਦੇ ਵਿੱਚ ਰੁੜ ਕੇ ਦੋਹਾਂ ਦੀ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਭਰਾ ਏ ਉਹਦੀ ਤਾਂ ਲਾਸ਼ ਮਿਲ ਚੁੱਕੀ ਆ, ਪਰ ਜਿਹੜੀ ਭੈਣ ਆ ਉਹ ਹਲੇ ਤੱਕ ਨਹੀਂ ਮਿਲੀ। ਬੇਹੱਦ ਮੰਦਭਾਗੀ ਘਟਨਾ, ਜਦੋਂ ਮਾਪਿਆਂ ਨੂੰ ਆਪਣੇ ਧੀ ਤੇ ਪੁੱਤ ਦੀ ਖਬਰ ਮਿਲੀ ਆ ਕਿ ਉਹਨਾਂ ਨਾਲ ਆਹ ਹਾਦਸਾ ਵਾਪਰ ਗਿਆ, ਉਹਨਾਂ ਦੀ ਮੌਤ ਹੋ ਗਈ ਆ ਇਸ ਹਾਦਸੇ ਦੇ ਵਿੱਚ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰ ਦੇਖਿਆ ਨਹੀਂ ਜਾ ਰਿਹਾ। ਵਿਚਾਰੇ ਕਹਿ ਰਹੇ ਨੇ ਕਿ ਸਾਡੇ ਧੀ ਤੇ ਪੁੱਤ ਘਰੋਂ ਤਾਂ ਕੰਮ ਵਾਸਤੇ ਗਏ ਸੀ, ਪਰ ਸਾਨੂੰ ਨਹੀਂ ਸੀ ਪਤਾ ਕਿ ਰਸਤੇ ਦੇ ਵਿੱਚ ਇਹਨਾਂ ਨਾਲ ਇੰਨਾ ਦਰਦਨਾਕ ਹਾਦਸਾ ਵਾਪਰ ਜਾਵੇਗਾ। ਉਹ ਛੋਟੀ ਛੋਟੀ ਉਮਰ ਦੇ ਜਿਹੜੇ ਦੋਨੇ ਭੈਣ ਭਰਾ ਲੱਗ ਲੱਗ ਰਹੇ ਨੇ, ਵੀਹ ਤੋਂ ਪੱਚੀ ਸਾਲ ਦੀ ਦੋਹਾਂ ਦੀ ਉਮਰ ਆ ਦੋ ਭੈਣ ਭਰਾਵਾਂ ਦੀ। ਤਾਂ ਬੇਹੱਦ ਦਰਦਨਾਕ ਹਾਦਸਾ, ਜਦੋਂ ਇਹ ਸੁਣਿਆ ਕਿ ਦੋਨੇ ਸਕੇ ਭੈਣ ਭਰਾਵਾਂ ਦੀ ਮੌਤ ਹੋ ਗਈ ਤਾਂ ਮਨ ਨੂੰ ਬਹੁਤ ਠੇਸ ਪਹੁੰਚੀ। ਤੇ ਜਦੋਂ ਉਹਨਾਂ ਦੇ ਮਾਪਿਆਂ ਦੀ ਹਾਲਤ ਦੇਖੀ, ਜਿਵੇਂ ਉਹ ਰੋ ਰਹੇ ਨੇ, ਜਿੰਨੀ ਬੁਰੀ ਹਾਲਤ ਆ, ਕਿਉਂਕਿ ਜਿਨ੍ਹਾਂ ਦੇ ਘਰ ਦੇ ਦੋ ਧੀ ਤੇ ਪੁੱਤ ਇਕੱਠੇ ਚਲੇ ਜਾਣ, ਮਾਣ ਤਾਂ ਇੱਕ ਜਾਣਾ ਨਹੀਂ ਹੁੰਦਾ, ਤੇ ਜਦੋਂ ਦੋ ਜਾਣੇ ਘਰ ਦੇ ਇਕੱਠੇ ਚਲੇ ਜਾਣ ਤਾਂ ਫੇਰ ਮਾਪਿਆਂ ਤੇ ਇਸ ਤੋਂ ਵੱਡਾ ਕੋਈ ਕਹਿਰ ਨਹੀਂ ਹੁੰਦਾ। ਤਾਂ ਅੱਜ ਉਹਨਾਂ ਮਾਪਿਆਂ ਦਾ ਬੁਰਾ ਹਾਲ ਆ, ਰੋ ਰੋ ਕੇ ਉਹ ਝੱਲਿਆ ਨਹੀਂ ਜਾਂਦਾ। ਤੇ ਜਿਹੜੀ ਤੀਸਰੀ ਘਟਨਾ ਉਹ ਮੋਗਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਸੀ, ਤਾਂ ਉਸ ਵਿਅਕਤੀ ਨੇ ਅੱਜ ਆਪਣੇ ਹੀ ਘਰ ਦੇ ਵਿੱਚ ਵੱਡਾ ਕਾਂਡ ਕਰ ਦਿੱਤਾ ਏ। ਉਹ ਆਪਣੀ ਘਰ ਵਾਲੀ ਨੂੰ ਕੁੱਟਦਾ ਮਾਰਦਾ ਸੀ ਤੇ ਕਹਿੰਦਾ ਸੀ ਕਿ ਮੈਨੂੰ ਨਸ਼ੇ ਵਾਸਤੇ ਪੈਸੇ ਦੇ। ਉਸ ਇਲਾਕੇ ਦੇ, ਉਸ ਮੁਹੱਲੇ ਦੇ ਵਿਅਕਤੀ ਮੀਡੀਆ ਦੇ ਵਿੱਚ ਦੱਸ ਰਹੇ ਨੇ ਕਿ ਜਿਹੜੀ ਇਹਦੇ ਘਰ ਵਾਲੀ ਆ ਵਿਚਾਰੀ ਆਪ ਹੀ ਕੰਮ ਕਰਦੀ ਆ, ਕਮਾਉਂਦੀ ਆ ਤੇ ਲਗਾਤਾਰ ਉਹ ਆਪਣੇ ਪਤੀ ਦਾ ਇਲਾਜ ਕਰਵਾ ਰਹੀ ਆ। ਹੁਣ ਵੀ ਦੋ ਦਿਨ ਪਹਿਲਾਂ ਉਹ ਕਿਸੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀ, ਪਰ ਉਹ ਜਿਹੜਾ ਨਸ਼ੇ ਛੱਡ ਨਹੀਂ ਸਕਿਆ, ਤਾਂ ਨਸ਼ਿਆਂ ਦਾ ਆਦੀ ਹੋਣ ਕਰਕੇ ਹੁਣ ਫੇਰ ਆਪਦੇ ਘਰ ਵਾਲੀ ਤੋਂ ਨਸ਼ੇ ਕਰਨ ਵਾਸਤੇ ਪੈਸੇ ਮੰਗਦਾ ਸੀ। ਤਾਂ ਜਦੋਂ ਘਰ ਵਾਲੀ ਨੇ ਰੋਕਿਆ ਉਹਨੂੰ, ਉਹਨੇ ਮਾਰਨ ਦੀ ਵੀ ਕੋਸ਼ਿਸ਼ ਕੀਤੀ, ਆਪਦੇ ਘਰ ਵਾਲੀ ਨਾਲ ਝਗੜਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਤੇ ਫੇਰ ਜਾ ਕੇ ਉਹਨੇ ਸ਼ਾਇਦ ਅੱਗ ਲਗਾ ਦਿੱਤੀ, ਜਿਹਦੇ ਕਰਕੇ ਆਂਢ ਗੁਆਂਢ ਭੱਜ ਕੇ ਆਇਆ, ਉਹਨਾਂ ਨੇ ਉਹ ਅੱਗ ਬੁਝਾਈ। ਤੇ ਜਿਹੜਾ ਉਹ ਮੁੰਡਾ ਸੀਗਾ ਉਹਨੂੰ ਜਿਹੜੇ ਉੱਥੇ ਕੋਈ ਕਲੱਬ ਬਣਿਆ ਹੋਊਗਾ, ਸੇਵਾ ਸੁਸਾਇਟੀ ਵਾਲੇ ਸੀ, ਉਹ ਲੈ ਗਏ, ਉਹਨਾਂ ਨੇ ਫਿਰ ਉਹਨੂੰ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ। ਤਾਂ ਅੱਜ ਸਾਡੇ ਪੰਜਾਬ ਦਾ ਬੁਰਾ ਹਾਲ ਆ ਨਸ਼ਿਆਂ ਦਾ, ਭਾਵੇਂ ਕਿ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ ਤੇ ਲਗਾਤਾਰ ਉਹ ਇਸ ਮੁਹਿੰਮ ਦੇ ਤਹਿਤ ਨਸ਼ੇ ਜਿਹੜੇ ਨਸ਼ਾ ਤਸਕਰ ਆ ਉਹ ਉਹਨਾਂ ਨੂੰ ਫੜ ਰਹੇ ਆ, ਉਹਨਾਂ ਦੇ ਘਰਾਂ ਉੱਪਰ ਬੁਲਡੋਜ਼ਰ ਚਲਾ ਰਹੇ ਆ, ਪਰ ਫਿਰ ਵੀ ਜਿਹੜੇ ਇਹ ਨਸ਼ੇ ਆ ਇਹਨਾਂ ਨੂੰ ਠੱਲ ਕਿਉਂ ਨਹੀਂ ਪੈ ਰਹੀ? ਇਹ ਵੱਡੇ ਸਵਾਲ ਨੇ ਲੋਕਾਂ ਦੇ ਮਨਾਂ ਦੇ ਅੰਦਰ।
ਕਿਉਂ ਜਿਹੜੇ ਇਹੋ ਜਿਹੇ ਲੋਕ ਨੇ ਨਸ਼ਾ ਕਰਨ ਵਾਲੇ, ਉਹਨਾਂ ਨੂੰ ਸ਼ਰੇਆਮ ਕਿੱਥੋਂ ਨਸ਼ਾ ਮਿਲ ਜਾਂਦਾ, ਜਦੋਂ ਕਿ ਥਾਂ ਥਾਂ ਤੇ ਨਾਕੇਬੰਦੀ ਕੀਤੀ ਜਾਂਦੀ ਹੈ, ਚੈਕਿੰਗ ਕੀਤੀ ਜਾਂਦੀ ਹੈ, ਫਿਰ ਵੀ ਇਹਨਾਂ ਦੇ ਹੱਥਾਂ ਵਿੱਚ ਨਸ਼ਾ ਆਉਂਦਾ ਤੇ ਆਉਂਦਾ ਕਿੱਥੋਂ ਆ? ਇਹ ਵੱਡੇ ਸਵਾਲ ਲੋਕਾਂ ਦੇ ਮਨਾਂ ਦੇ ਅੰਦਰ ਆ। ਤੇ ਇਸ ਨਸ਼ੇ ਨੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਬਰਬਾਦ ਕਰਕੇ ਧਰ ਦਿੱਤਾ, ਜਿਹੜਾ ਆਏ ਦਿਨ ਚਿੱਟੇ ਕਰਕੇ, ਨਸ਼ੇ ਕਰਕੇ ਲੋਕਾਂ ਦੇ ਪੁੱਤਾਂ ਦੀਆਂ, ਧੀਆਂ ਦੀਆਂ ਜਾਨਾਂ ਜਾ ਰਹੀਆਂ ਨੇ। ਤਾਂ ਪੂਰਾ ਪੰਜਾਬ ਆ ਜਿਹੜਾ ਅੱਜ ਚਿੱਟੇ ਕਰਕੇ ਨਸ਼ੇੜੀ ਬਣ ਚੁੱਕਾ। ਬੇਹੱਦ ਮੰਦਭਾਗੀ ਘਟਨਾ ਇਹ ਮੋਗਾ ਤੋਂ ਸਾਹਮਣੇ ਆਈ ਆ।